ਪੰਜ ਸਾਲ ਤੋਂ ਸਾਡਾ ਸੀਜ਼ਨ ਬੜਾ ਡਾਮਾਡੋਲ ਚੱਲ ਰਿਹਾ ਸੀ।
ਜੀ।
ਆਹ ਸਾਲ ਸਾਡਾ ਸੀਜ਼ਨ ਬਹੁਤ ਅੱਛਾ ਲੱਗਿਆ।
ਤੁਸੀਂ ਦੇਖਿਆ ਅ, ਜਿਹੜੇ ਸਟਾਲਸ ਲੱਗੇ ਨੇ, ਕਿਸ ਤਰੀਕੇ ਦਾ ਯਾਨਸ ਪਹੁੰਚਿਆ ਇੱਥੇ, ਜਿੱਦਾਂ ਆਪਾਂ ਚਾਈਨਾ ਨੂੰ ਟੱਕਰ ਦੇਣ ਦੀ ਗੱਲ ਕਰਦੇ ਹਾਂ?
ਚਾਈਨਾ ਨੂੰ ਟੱਕਰ ਦੇ ਰਹੇ ਹਾਂ ਜੀ। ਇੰਡਸਟਰੀ ਡੈਫੀਨੇਟਲੀ ਡਿਵੈਲਪ ਕਰੇਗੀ, ਗਰੋ ਕਰੇਗੀ, ਵਧੇਗੀ ਵਧ।
ਜਿਵੇਂ ਇਸ ਵਾਰ ਕਹਿ ਰਹੇ ਵੀ ਸੀਜ਼ਨ ਬੜਾ ਚੰਗਾ ਲੱਗਿਆ, ਮੌਸਮ ਨੇ ਵੀ ਸਾਥ ਦਿੱਤਾ, ਹੁਣ ਅਗਲੇ ਸੀਜ਼ਨ ਦੇ ਵੀ ਹੁਣ ਤੋਂ ਹੀ ਤਿਆਰੀ ਸ਼ੁਰੂ ਕਰਨੀ ਪਏਗੀ।
ਤਿਆਰੀ ਸ਼ੁਰੂ ਹੋ ਗਈ।
ਹੋ ਗਈ।
ਸ਼ੁਰੂ ਹੈ।
ਹੂੰ।
ਲੋਕਾਂ ਦੇ ਹੌਸਲੇ ਬੁਲੰਦ ਹੈ, ਬਹੁਤ ਜ਼ਿਆਦਾ ਅਗਰੈਸਿਵ ਹੈ ਹੁਣ ਲੋਕ।
Jan Hetaishi, टी आर पी नहीं, भरोसा आपका।
ਲੁਧਿਆਣਾ ਦੇ ਹੋਟਲ ਰਜੈਂਟਾ ਸੈਂਟਰ ਕਲਾਸਿਕ ਦੇ ਵਿੱਚ ਯਾਨ ਐਗਜ਼ੀਬਿਸ਼ਨ ਲੱਗੀ ਹੈ। ਗੱਲਬਾਤ ਕਰਨ ਲਈ ਮੇਰੇ ਨਾਲ ਥਾਪਰ ਸਾਹਿਬ ਨੇ। ਥਾਪਰ ਸਾਹਿਬ, ਵਿੰਟਰ ਕਲੈਕਸ਼ਨ ਦੇ ਵਿੱਚ ਇਸ ਵਾਰ ਕੀ ਖਾਸ ਲੈ ਕੇ ਆਏ ਹੋ ਤੁਸੀਂ?
ਪਹਿਲਾਂ ਮੇਰੀ ਸਭ ਨੂੰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹਾਂਗਾ, ਕੋਈ ਪੰਜ ਸਾਲ ਤੋਂ ਸਾਡਾ ਸੀਜ਼ਨ ਬੜਾ ਡਾਮਾਡੋਲ ਚੱਲ ਰਿਹਾ ਸੀ।
ਜੀ।
ਆਹ ਸਾਲ ਸਾਡਾ ਸੀਜ਼ਨ ਬਹੁਤ ਅੱਛਾ ਲੱਗਿਆ। ਟਾਈਮਲੀ ਸਰਦੀ ਪਈ ਹੈ, ਮਾਲ ਵਿਕੇ ਹੈ ਔਰ ਪ੍ਰੋਡਕਸ਼ਨਾਂ ਵੀ ਅੱਛੀਆਂ ਹੋਈਆਂ ਅੱਗੇ ਨਾਲੋਂ, ਮਤਲਬ ਇਨਕਰੀਜ਼ ਹੈ ਔਰ ਸੀਜ਼ਨ ਵਧੀਆ ਲੱਗਿਆ ਅਤੇ ਇੰਡਸਟਰੀ ਬੜੀ ਖੁਸ਼ ਹੈ। ਸਾਡਾ ਜਿਹੜਾ ਮੁਕਾਬਲਾ ਹੈ ਨਾ, ਚਾਈਨਾ ਨਾਲ ਹੈ।
ਜੀ।
ਵਾਇਆ ਬੰਗਲਾਦੇਸ਼ ਨਾ ਮਾਲ ਆਪਣਾ ਸਾਰਾ ਇੰਡੀਆ ਭੇਜੀ ਜਾਂਦਾ, ਕਾਫੀ ਸਾਨੂੰ ਨੁਕਸਾਨ ਅਤੇ ਉਹਦੇ ਲਈ ਸਾਨੂੰ ਅੱਛੇ ਯਾਨਸ ਚਾਹੀਦੇ ਹੈ, ਅੱਛੇ ਫੈਬਰਿਕ ਚਾਹੀਦੇ।
ਹੂੰ।
ਬੇਸ ਤਾਂ ਬਾਜ਼ਾਰ ਨਹੀਂ ਹੁੰਦਾ ਨਾ ਰਾਅ ਮਟੀਰੀਅਲ, ਉਹ ਰਾਅ ਮਟੀਰੀਅਲ ਗੰਗਾ ਐਕਰੋ ਵਾਲਿਆਂ ਦੇ ਅੱਜ ਆਪਾਂ ਆਏ। ਇਹਨਾਂ ਨੇ ਬਹੁਤ ਇਹਨਾਂ ਨੇ ਹੋਰ ਬੜਾ ਅੱਛਾ ਕੰਮ ਕੀਤਾ, ਮਰਸਰਾਈਜ਼ ਕਾਟਨ ਯਾਨਸ ਵੀ ਲਿਆਂਦੇ ਨੇ ਅਤੇ ਮੇਰਾ ਖਿਆਲ ਹੈ ਵੀ ਇਹਦਾ ਬੈਨੀਫਿਟ ਇੰਡਸਟਰੀ ਸਾਰੀ ਨੂੰ ਬਹੁਤ ਅੱਛਾ ਬੈਨੀਫਿਟ ਹੋਏਗਾ ਅਤੇ ਅਸੀਂ ਵੀ ਹੋਪ ਆਪਟੀਮਿਸਟਿਕ ਹੈ, ਆਸ਼ਾਵਾਦੀ ਹੈ, ਬਹੁਤ ਅੱਗੇ ਨੂੰ ਅਸੀਂ ਤਰੱਕੀ ਕਰਾਂਗੇ ਜੇ ਇੱਦਾਂ ਹੀ ਜਿਵੇਂ ਸੀਜ਼ਨ ਲੱਗਿਆ, ਅੱਛੇ ਅੱਛੇ ਯਾਨਸ ਜੋ ਮੈਂ ਦੇਖਣ ਨੂੰ ਮਿਲੇ, ਅੱਛੇ ਅੱਛੇ ਯਾਨਸ ਆਉਂਦੇ ਰਹਿਣਗੇ ਤਾਂ ਸਾਡੇ ਲਈ ਬਹੁਤ ਵਧੀਆ ਰਹੇਗਾ।
ਤੁਸੀਂ ਦੇਖਿਆ ਅ, ਜਿਹੜੇ ਸਟਾਲਸ ਲੱਗੇ ਨੇ, ਕਿਸ ਤਰੀਕੇ ਦਾ ਯਾਨਸ ਪਹੁੰਚਿਆ ਇੱਥੇ, ਜਿੱਦਾਂ ਆਪਾਂ ਚਾਈਨਾ ਨੂੰ ਟੱਕਰ ਦੇਣ ਦੀ ਗੱਲ ਕਰਦੇ ਹਾਂ?
ਚਾਈਨਾ ਨੂੰ ਟੱਕਰ ਦੇ ਰਹੇ ਹਾਂ ਜੀ। ਬਹੁਤ ਘੱਟ ਹੈ, ਬੜੀ ਇਨੋਵੇਸ਼ਨ ਕਰਦੇ ਹਾਂ, ਬੜੀਆਂ ਕਾਢਾਂ ਕੱਢ ਕੇ ਬਣਾ ਰਹੇ ਹਾਂ। ਸਾਨੂੰ ਬ- ਉਹਦਾ ਬੜਾ ਬੈਨੀਫਿਟ ਹੈ। ਇੰਡਸਟਰੀ ਡੈਫੀਨੇਟਲੀ ਡਿਵੈਲਪ ਕਰੇਗੀ, ਗਰੋ ਕਰੇਗੀ, ਵਧੇਗੀ ਵਧ।
ਕਿੰਨੇ ਕੁ ਸਟਾਲ ਲੱਗੇ ਨੇ ਔਰ ਕਿੱਥੋਂ ਕਿੱਥੋਂ ਲੋਕ ਜਿਹੜੇ ਨੇ ਇੱਥੇ ਐਗਜ਼ੀਬਿਟ ਕਰ ਰਹੇ ਨੇ ਆ ਕੇ?
ਇਹ ਮੈਂ ਫੁੱਲੀ ਥਾਰੋਲੀ ਨਹੀਂ ਚੈੱਕ ਕੀਤਾ, ਮੈਂ ਕਰਕੇ ਬਾਅਦ 'ਚ ਆਪਾਂ ਇਹ ਕਮੈਂਟਸ ਬਾਅਦ 'ਚ ਕਰਦੇ।
ਜਿਵੇਂ ਇਸ ਵਾਰ ਕਹਿ ਰਹੇ ਵੀ ਸੀਜ਼ਨ ਬੜਾ ਚੰਗਾ ਲੱਗਿਆ, ਮੌਸਮ ਨੇ ਵੀ ਸਾਥ ਦਿੱਤਾ, ਹੁਣ ਅਗਲੇ ਸੀਜ਼ਨ ਦੇ ਵੀ ਹੁਣ ਤੋਂ ਹੀ ਤਿਆਰੀ ਸ਼ੁਰੂ ਕਰਨੀ ਪਏਗੀ।
ਤਿਆਰੀ ਸ਼ੁਰੂ ਹੋ ਗਈ,
ਹੋ ਗਈ।
ਸ਼ੁਰੂ ਹੈ।
ਹੂੰ
ਲੋਕਾਂ ਦੇ ਹੌਸਲੇ ਬੁਲੰਦ ਹੈ,
ਹੂੰ
ਬਹੁਤ ਜ਼ਿਆਦਾ ਅਗਰੈਸਿਵ ਹੈ ਹੁਣ ਲੋਕ।
ਤੇ ਜਿਹੜੇ ਇਸ ਉਦਯੋਗ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਖਾਸ ਤੌਰ ਤੇ ਕੀ ਅਪੀਲ ਕਰਨਾ ਚਾਹੋਗੇ ਸਾਡੇ ਮਾਧਿਅਮ ਦੇ ਰਾਹੀਂ ਤੁਸੀਂ?
ਮੈਂ ਮੈਨੂਫੈਕਚਰਸ ਨੂੰ ਇੱਕ ਅਪੀਲ ਕਰਨਾ ਚਾਹੁੰਦਾ, ਜ਼ੋਰ ਸ਼ੋਰ ਨਾਲ ਮਾਲ ਬਣਾਓ, ਜ਼ੋਰ ਸ਼ੋਰ ਨਾਲ ਇਨੋਵੇਸ਼ਨ ਕਰੋ, ਆਰ ਐਨ ਡੀ ਕਰੋ, ਤਾਂ ਹੀ ਆਪਾਂ ਗਰੋ ਕਰ ਪਾਵਾਂਗੇ। ਜਿਵੇਂ ਸੀਜ਼ਨ ਬਦਲੇਗਾ, ਆਉਣ ਵਾਲਾ ਸੀਜ਼ਨ ਇਹ ਤੋਂ ਵੀ ਵਧੀਆ ਲੱਗੇਗਾ।
ਸੋ ਐਗਜ਼ੀਬਿਸ਼ਨ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਆ, ਤੁਹਾਨੂੰ ਸਟਾਲਸ ਵੀ ਨਾਲ ਦੀ ਨਾਲ ਦਿਖਾਵਾਂਗੇ। ਜੁੜੇ ਰਹੋ Jan Hetaishi ਦੇ ਨਾਲ।